ਘੋੜਿਆਂ ਦੀ ਪਛਾਣ ਪੁਲਿਸ ਅਫਸਰਾਂ ਦੀ ਪਹਿਲੀ ਨਜ਼ਰ ਦੇ ਵਿੱਚ ਹੋ ਜਾਂਦੀ ਹੈ ਔਰ ਖਾਸ ਤੌਰ ਤੇ ਜਿਹੜੇ ਪੁਲਿਸ ਅਫਸਰਾਂ ਨੇ 90 ਦੇ ਦਹਾਕੇ ਦੇ ਵਿੱਚ ਆਪਣੀ ਡਿਊਟੀ ਸ਼ੁਰੂ ਕੀਤੀ ਸੀ, ਉਹਨਾਂ ਨੂੰ ਘੋੜਿਆਂ ਦੀਆਂ ਨਸਲਾਂ ਬਾਰੇ, ਘੋੜੇ ਦੀ ਸਿਖਲਾਈ ਬਾਰੇ ਆਮ ਜਿਹੜੇ ਹੁਣ ਨਵੇਂ ਪੁਲਿਸ ਅਫਸਰ ਭਰਤੀ ਹੋ ਰਹੇ ਉਹਨਾਂ ਤੋਂ ਜ਼ਿਆਦਾ ਹੈ। ਇਸੇ ਕਰਕੇ ਉਹਨਾਂ ਨੂੰ ਸ਼ੌਂਕ ਮੱਲੋ ਜ਼ਰੂਰ ਖਿੱਚ ਲਿਆਉਂਦਾ ਘੋੜਿਆਂ ਦੀ ਮੰਡੀ ਦੇ ਵਿੱਚ। ਮਨਵੀਰ ਸਿੰਘ ਬਾਜਵਾ ਮੇਰੇ ਨਾਲ ਨੇ, SP ਨੇ, ਔਰ ਅੱਜ ਘੋੜਿਆਂ ਦੀ ਮੰਡੀ ਦੇ ਵਿੱਚ ਖਾਸ ਤੌਰ ਤੇ ਆਪਣਾ ਟਾਈਮ ਕੱਢ ਕੇ ਆਏ ਨੇ। ਘੋੜਿਆਂ ਦੇ ਨਾਲ ਤਸਵੀਰਾਂ ਵੀ ਲੈ ਰਹੇ ਸੀ ਔਰ ਘੋੜਿਆਂ ਨੂੰ ਵੇਖ ਵੀ ਰਹੇ ਸੀਗੇ। ਤਾਂ SP ਸਾਹਿਬ, ਬੜਾ ਸ਼ੌਂਕ ਆ, ਚਿਹਰੇ ਤੇ ਤੁਹਾਡਾ ਨੂਰ ਵੀ ਦੇਖ ਰਹੇ ਜਦੋਂ ਘੋੜਿਆਂ ਦੇ ਫੜ ਕੇ ਦੇਖ ਰਹੇ ਸੀਗੇ। ਬੜਾ ਜੋ ਟ੍ਰੇਨਿੰਗ ਪੀਰੀਅਡ ਸੀ ਤੁਹਾਡਾ, ਤੁਹਾਨੂੰ ਘੋੜਿਆਂ ਦੀ ਘੋੜਸਵਾਰੀ ਵੀ ਕਰਵਾਈ ਜਾਂਦੀ ਸੀਗੀ, ਤੇ ਅੱਜ ਵੱਖਰਾ ਸ਼ੌਂਕ ਕਿਵੇਂ ਜਾਗਿਆ ਕਿ ਸਮਾਂ ਕੱਢ ਕੇ ਆਪਦੀ ਡਿਊਟੀ ਦੇ ਵਿੱਚੋਂ ਆ ਕੇ ਘੋੜਿਆਂ ਦੀ ਮੰਡੀ ਵਿੱਚ ਆਇਆ ਜਾਵੇ?
ਇਹ ਜਿਸ ਤਰ੍ਹਾਂ ਤੁਸੀਂ ਕਿਹਾ, ਅਸੀਂ 90 ਦੇ ਦਹਾਕਿਆਂ ਦੇ ਭਰਤੀ ਆ ਜੀ, ਥਾਣੇਦਾਰ ਭਰਤੀ ਹੋਏ ਆ ਜੀ, ਉੱਥੋਂ SP rank ਤੱਕ ਪਹੁੰਚੇ ਆ ਤੇ ਅਸੀਂ ਸਾਰੇ ਜਿਹੜੇ ਹੈ ਰੰਗ ਦੇਖੇ ਨੇ ਪੁਲਿਸ ਦੇ ਔਰ ਪੰਜਾਬ ਦੇ ਵਿੱਚ ਅਸੀਂ ਹਰੇਕ ਸਿਚੁਏਸ਼ਨ ਦਾ ਸਾਹਮਣਾ ਕੀਤਾ ਹੈ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮੈਨੂੰ ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ ਇੱਥੇ, ਤੇ ਮੈਂ ਇੱਥੇ ਜਿਹੜੀ ਹੈ ਪਸ਼ੂ ਮੰਡੀ, ਘੋੜਿਆਂ ਦੀ ਮੰਡੀ ਜਿਹੜੀ ਹੈ, ਇਹ ਮੈਨੂੰ ਦੱਸਿਆ ਗਿਆ ਕਿ ਇੱਥੇ ਬੜੀ ਮਸ਼ਹੂਰ ਮੰਡੀ ਹੈ ਔਰ ਮੈਂ ਪਿਛਲੇ 2-3 ਦਿਨਾਂ ਤੋਂ ਲਗਾਤਾਰ ਇੱਥੇ ਆ ਰਿਹਾ ਔਰ ਮੈਂ ਇੱਥੇ ਜਿੰਨੇ ਵੀ ਮੈਂ ਇੱਥੇ ਨੌਜਵਾਨ ਦੇਖੇ ਨੇ, ਨੇਚਰ ਨਾਲ ਜੁੜੇ ਹੋਏ ਨੇ, ਕੁਦਰਤ ਨਾਲ ਜੁੜੇ ਹੋਏ ਨੇ, ਘੋੜਿਆਂ ਦੇ ਸ਼ੌਕੀਨ ਨੇ ਔਰ ਮੈਂ ਕਹਿੰਦਾ ਵੀ ਪਰਮਾਤਮਾ ਦੀ ਬਖਸ਼ਿਸ਼ ਹੈ ਇਹਨਾਂ ਨੂੰ, ਜਿਹੜਾ ਕਿ ਇਹ ਹਰੇਕ ਤਰ੍ਹਾਂ ਦੇ ਕਿਸੇ ਵੀ ਬੁਰਾਈ ਤੋਂ ਜਿਹੜੇ ਮੁਕਤ ਨੇ ਔਰ ਅੱਛੇ ਕੰਮ ਵਿੱਚ ਲੱਗੇ ਹੋਏ ਨੇ। ਔਰ ਅਸੀਂ ਪ੍ਰਬੰਧ ਵੀ ਐਤਕੀ SSP ਸਾਹਿਬ ਸ਼੍ਰੀ ਮੁਕਤਸਰ ਸਾਹਿਬ ਜਿਹੜੇ ਨੇ, ਉਹਨਾਂ ਨੇ ਬਹੁਤ ਅੱਛਾ ਕੀਤਾ। ਤੁਸੀਂ ਦੇਖਿਆ ਹੋਣਾ, ਕੋਈ ਹੁੱਲੜਬਾਜੀ ਨਹੀਂ। ਇੱਕ ਮੈਂ ਵੀ ਇੱਥੇ ਗੇੜਾ, ਕਿਉਂਕਿ ਸਾਡੀ ਡਿਊਟੀ ਲੱਗੀ ਹੋਈ ਹੈ ਤੇ ਅੱਜ ਨਗਰ ਕੀਰਤਨ ਤੇ ਡਿਊਟੀ ਹੈ ਤੇ ਅਸੀਂ ਚੱਕਰ ਚੁੱਕਰ ਮਾਰਦੇ ਆਂ ਤੇ ਉਹਦੇ ਨਾਲ ਥੋੜਾ ਕੰਟਰੋਲ ਵੀ ਰਹਿੰਦਾ। ਤੇ ਪਰ ਇੱਥੋਂ ਦਾ ਮਾਹੌਲ ਜਿਹੜਾ ਆ, ਦੇਖ ਕੇ ਮੈਂ ਪਹਿਲੀ ਵਾਰ ਹੈਰਾਨ ਹੋਇਆ ਵੀ ਪੰਜਾਬ ਦੇ ਵਿੱਚ ਇੱਕ ਇਦਾਂ ਦੀ ਦੁਨੀਆ ਵਸੀ ਹੋਈ ਹੈ ਜਿਹੜੀ ਕਿ ਨੇਚਰ ਦੇ ਇੰਨੀ ਲਾਗੇ ਆ, ਕੁਦਰਤ ਦੇ ਇੰਨੀ ਲਾਗੇ ਆ ਔਰ ਸਾਫ਼ ਸੁਥਰੀ ਹੈ।
ਤੁਸੀਂ ਬੜਾ ਸਮਾਂ ਪੁਲਿਸ ਦੀ ਡਿਊਟੀ ਕਰਦੇ ਹੋਗੇ, ਬੜੇ ਤੁਸੀਂ ਐਜੀਟੇਸ਼ਨ ਵੀ ਕਵਰ ਕੀਤੇ, ਬੜੇ ਤੁਸੀਂ ਵੱਡੇ ਮੇਲੇ ਵੀ ਕਵਰ ਕੀਤੇ ਨੇ ਜੀ। ਲੱਗਦਾ ਕਿ ਨੌਜਵਾਨ ਪੀੜ੍ਹੀ ਜੀ ਇੱਧਰਲੀ ਖੇਤੀ ਦੇ ਵਿੱਚ ਆਉਂਦੀ ਹੈ, ਇਹਦੇ ਨਾਲ ਇੱਕ ਖੇਤੀ ਜਿਹੜਾ ਪ੍ਰਧਾਨ ਸੂਬਾ ਹੈਗਾ, ਨਵਾਂ ਸਾਨੂੰ ਵਪਾਰ ਕਰਨ ਦਾ, ਖੇਤੀ ਨਾਲ ਹੋਰ ਲਾਹੇਵੰਦ ਧੰਦਾ ਜਿਹੜਾ ਹੈਗਾ ਮਿਲ ਸਕਦਾ, ਉਹ ਚਾਰਾਜੋਈ ਰਹਿ ਸਕਦੀ ਹੈ? ਕੋਈ ਤੁਹਾਨੂੰ ਨਜ਼ਰ ਆਉਂਦਾ ਕੋਈ ਸਿੰਗਲ ਚਾਂਸ ਜਿਹੜਾ ਹੋ ਸਕਦਾ ਇਸ ਦੇ ਵਿੱਚ?
ਬਹੁਤ ਚਾਂਸ ਹੈ ਜੀ। ਮੈਂ ਤਾਂ ਕਹਿੰਦਾ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ, ਉਹਨੂੰ ਇਹਦੇ ਨਾਲ ਜੁੜਨਾ ਚਾਹੀਦਾ। ਮੈਂ ਜਿੱਥੇ ਵੀ ਇੱਥੇ ਆ ਕੇ ਬੈਠ ਕੇ, ਮੈਂ ਇਕੱਲਾ ਇਹ ਨਹੀਂ ਹੈ ਵੀ ਅਸੀਂ ਇੱਥੇ ਚੱਕਰ ਹੀ ਮਾਰਦੇ ਆ, ਮੈਂ ਗੱਲਬਾਤ ਵੀ ਕੀਤੀ ਹੈ। ਅਲੱਗ-ਅਲੱਗ ਜਿਹੜੇ ਇੱਥੇ ਲੱਗੇ ਹੋਏ ਨੇ ਘੋੜਿਆਂ ਦੇ ਸਟਾਲ, ਉੱਥੇ ਇਕੱਲੇ-ਇਕੱਲੇ, ਕਦੇ ਕੋਈ ਕਿਤੇ ਤੋਂ ਆਇਆ, ਕੋਈ ਕਿਤੇ ਤੋਂ, ਇਕੱਲੇ-ਇਕੱਲੇ ਨਾਲ ਗੱਲ ਕੀਤੀ ਹੈ ਔਰ ਇਹਦੇ ਵਿੱਚ ਬਹੁਤ ਸਕੋਪ ਹੈ। ਔਰ ਜਿਹੜੇ ਮੈਂ ਕਹਿੰਦਾ ਜਿਹੜਾ ਸ਼ੌਕ ਤਾਂ ਇੱਕ ਹੈ ਹੀ ਹੈ, ਲੇਕਿਨ ਇੱਕ ਬਹੁਤ ਅੱਛਾ ਬਿਜ਼ਨਸ ਹੈ ਔਰ ਇਹਦੇ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਮਾਈ ਤਾਂ ਤੁਹਾਨੂੰ ਹੁੰਦੀ ਹੈ ਔਰ ਸੱਚੀ ਸੁੱਚੀ ਕਮਾਈ ਹੈ। ਇਹਦੇ 'ਚ ਕੋਈ ਹੇਰਾਫੇਰੀ ਨਹੀਂ ਹੈ, ਕੋਈ ਕੁਛ ਨਹੀਂ ਹੈ। ਤੁਸੀਂ ਕੁਦਰਤ ਨਾਲ ਜਦੋਂ ਜੁੜਦੇ ਹੋ, ਪ੍ਰਮਾਤਮਾ ਨਾਲ ਜੁੜਦੇ ਹੋ, ਤਾਂ ਉਹ ਚੀਜ਼ ਜਿਹੜੀ ਹੈ ਤੁਹਾਨੂੰ ਸਫਲਤਾ ਪ੍ਰਾਪਤ ਹੁੰਦੀ ਹੈ। ਬਹੁਤ ਸਾਫ਼ ਸੁਥਰਾ ਕੰਮ ਹੈ ਜੀ ਇਹ। ਮੈਂ ਤਾਂ ਕਹਿੰਦਾ ਨੌਜਵਾਨਾਂ ਨੂੰ ਇਹਦੇ ਨਾਲ ਜੁੜਨਾ ਚਾਹੀਦਾ।
ਅੱਜ ਘੋੜੇ ਦੇ ਨਾਲ ਖੜੇ ਸੀ, ਪੁਰਾਣੇ ਦਿਨ ਵੀ ਯਾਦ ਕੀਤੇ ਹੋਣਗੇ ਜਦੋਂ ਘੋੜਸਵਾਰੀ ਦੇ ਦਿਨ, ਜੋ ਟ੍ਰੇਨਿੰਗ ਦਾ ਸਮਾਂ ਸੀ ਆਪਣੇ ਸਾਥੀਆਂ ਦੇ ਨਾਲ, ਮਿਸ ਵੀ ਕਰਦੇ ਹੋਗੇ ਉਹ ਦਿਨਾਂ ਨੂੰ?
ਬਿਲਕੁਲ ਜੀ, ਅਸੀਂ ਘੋੜਸਵਾਰੀ ਸਿੱਖੀ ਹੈ, ਅਸੀਂ ਟ੍ਰੇਨਿੰਗ ਲਈ ਹੈ ਪੂਰੀ ਤੇ ਲੇਕਿਨ ਹੁਣ ਇੱਕ ਸ਼ੌਕ ਜਿਹੜਾ ਇੱਥੇ ਦੇਖ ਕੇ ਮੇਰੇ ਮਨ 'ਚ ਵੀ ਸ਼ੌਕ ਜਾਗਿਆ। ਅਸੀਂ ਅਨੰਦਪੁਰ ਸਾਹਿਬ ਹੋਲੇ ਮਹੱਲੇ ਉੱਥੇ ਡਿਊਟੀ ਕੀਤੀ ਹੈ, ਚਮਕੌਰ ਸਾਹਿਬ, ਮੇਰੇ ਰੋਪੜ ਦਾ ਰਹਿਣ ਵਾਲਾ ਹਾਂ ਮੈਂ। ਅਸੀਂ ਆਮ ਕਰਕੇ ਉੱਥੇ ਜਿਹੜੇ ਨਿਹੰਗ ਸਿੰਘਾਂ ਦੇ ਘੋੜੇ ਦੇਖਦੇ ਹਾਂ, ਲੇਕਿਨ ਪਰ ਇੱਥੇ ਆ ਕੇ ਇੱਕ ਇਹੋ ਜਿਹੀ ਦੁਨੀਆ ਦੇਖੀ ਹੈ ਜਿੱਥੇ ਦਾ ਨਜ਼ਾਰਾ ਹੀ ਅਲੱਗ ਹੈ, ਆਨੰਦ ਹੀ ਆਨੰਦ ਹੈ ਇੱਥੇ। ਤੇ ਮੇਰੀ ਇਹ ਗੁਜ਼ਾਰਿਸ਼ ਹੈ ਜਿਹੜੇ ਵੀ ਇੱਥੇ ਨੌਜਵਾਨ ਬੈਠੇ ਹੈ, ਆਉਂਦੇ ਨੇ, ਵੀ ਤੁਸੀਂ ਇਸ ਲਾਈਨ ਨਾਲ ਜੁੜੋ, ਤੁਹਾਨੂੰ ਪਤਾ ਲੱਗੇ ਵੀ ਤੁਹਾਨੂੰ ਇੱਕ ਨਵੀਂ ਜ਼ਿੰਦਗੀ ਮਿਲਦੀ ਹੈ।
ਪੁਲਿਸ ਦੇ ਵਿੱਚ ਹੁਣ ਕਿੰਨੇ ਕੁ ਘੋੜੇ ਆ ਜਿਹੜੇ ਬਾਕੀ ਨੇ ਜੀ, ਜਾਂ ਕਿਸ ਤਰੀਕੇ ਦੀ ਹੁਣ ਟ੍ਰੇਨਿੰਗ ਬਚੀ ਆ ਜੀ ਹੁਣ ਤੱਕ ਜੀ?
ਸਾਡੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਹੈਗੇ ਨੇ ਜੀ, ਆਪਣੇ ਪੀਏਪੀ ਜਲੰਧਰ ਨੇ ਔਰ ਫਿਲੌਰ ਨੇ, ਟ੍ਰੇਨਿੰਗ ਲੈਂਦੇ ਆ, ਪਟਿਆਲੇ ਨੇ ਜੀ ਸਾਡੇ ਡਿਸਟ੍ਰਿਕਟ ਦੇ ਵਿੱਚ ਘੋੜੇ, ਤੇ ਅੱਛੀ ਨਸਲ ਦੇ ਨੇ ਔਰ ਕਈ ਇੱਥੋਂ ਦੇ ਅੱਛੇ ਜਿਹੜੇ ਖਾਨਦਾਨੀ ਲੋਕ ਨੇ ਉਹ ਪੁਲਿਸ ਨੂੰ ਦਾਨ ਵੀ ਦਿੰਦੇ ਨੇ ਘੋੜੇ। ਤੇ ਅਸੀਂ ਦੇਖੇ ਆ ਪੁਲਿਸ ਦੇ ਡਿਪਾਰਟਮੈਂਟ ਦੇ ਵਿੱਚ ਹੱਲੇ ਵੀ ਘੋੜਸਵਾਰੀ ਜਿਹੜੀ ਹੈ ਉਹ ਉਹਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਔਰ ਮੇਲਿਆਂ ਦੇ ਵਿੱਚ ਕਿਤੇ ਹੋਰ ਆਸੇ-ਪਾਸੇ ਕਿਤੇ ਕੋਈ ਇਦਾਂ ਦੀ ਐਜੀਟੇਸ਼ਨ, ਉੱਥੇ ਡਿਊਟੀ ਲੱਗਦੀ ਹੈ।
ਕੋਈ ਡੌਗ ਸਕਾਊਟ ਨੂੰ ਜਿਵੇਂ ਰੈਂਕ ਦਿੱਤਾ ਜਾਂਦਾ ਹੈ, ਘੋੜਿਆਂ ਦਾ ਵੀ ਰੈਂਕ ਰਹਿੰਦਾ ਪੁਲਿਸ ਦੇ ਵਿੱਚ?
ਜੀ ਬਿਲਕੁਲ ਦਿੰਦੇ ਆ ਜੀ, ਉਹਨਾਂ ਦੀ ਬਕਾਇਦਾ ਉਹਨਾਂ ਨੂੰ ਰੈਂਕ ਦਿੰਦੇ ਆ, ਉਹਨਾਂ ਦੀ ਖੁਰਾਕ ਹੈ, ਉਹਨਾਂ ਦਾ ਖਰਚਾ ਹੈ, ਬਹੁਤ ਅੱਛਾ ਹੈ ਜੀ। ਪੁਲਿਸ ਡਿਪਾਰਟਮੈਂਟ ਦੇ ਵਿੱਚ, ਸਾਡੇ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਹੈ ਮਾਊਂਟਨ ਪੁਲਿਸ ਜਿਹੜੀ ਹੈ ਬੜੀ ਪ੍ਰਚਲਿਤ ਹੈ ਜੀ।
ਜੀ ਸਰ, ਹੁਣ ਨਵੇਂ ਪੁਲਿਸ ਅਫਸਰ ਵੀ ਭਰਤੀ ਹੋ ਰਹੇ, ਨਵੇਂ ਜਨਰੇਸ਼ਨ ਜਿਹੜੀ ਕਿ ਪੁਲਿਸ ਆ ਰਹੀ ਆ ਜੀ, ਉਹਨਾਂ ਲਈ ਵੀ ਰਹਿੰਦੀ ਹੈ ਟ੍ਰੇਨਿੰਗ ਦੇ ਵਿੱਚ ਇਹ ਖਾਸ ਤੌਰ ਤੇ ਘੋੜਸਵਾਰੀ ਦਾ ਜੀ?
ਬਿਲਕੁਲ ਜੀ, ਉਹਨਾਂ ਨੂੰ ਫਿਲੌਰ ਟ੍ਰੇਨਿੰਗ ਦਿੰਦੇ ਆ। ਫਿਲੌਰ ਸਾਡੇ ਉਸਤਾਦ ਜੀ ਨੇ ਘੋੜਸਵਾਰ, ਉਹ ਟ੍ਰੇਨਿੰਗ ਦਿੰਦੇ ਨੇ ਔਰ ਅੱਛੀ ਤਰੀਕੇ ਨਾਲ ਟ੍ਰੇਨਿੰਗ ਲੈ ਕੇ ਆਉਂਦੇ ਨੇ। ਬਾਕੀ ਇਹ ਆ ਵੀ ਸ਼ੌਕ ਦੇ ਉੱਤੇ ਡਿਪੈਂਡ ਕਰਦਾ ਹੈ, ਕੋਈ ਉਸ ਚੀਜ਼ ਨੂੰ ਜਿਹੜਾ ਆ ਉਹ ਜ਼ਿਆਦਾ ਅੱਛੇ ਤਰੀਕੇ ਨਾਲ ਸਿੱਖ ਜਾਂਦਾ ਹੈ ਔਰ ਕਈਆਂ ਦਾ ਆਪਣਾ ਸ਼ੌਕ ਵੀ ਹੁੰਦਾ ਜੀ। ਜਿਸ ਤਰ੍ਹਾਂ ਇੱਥੇ ਸਾਰੇ ਮੈਂ ਦੇਖੇ ਨੇ ਘੋੜਿਆਂ ਦੇ ਸ਼ੌਕੀਨ ਨੇ, ਸ਼ੌਕ ਹੈ, ਕਿੱਤਾ ਅਲੱਗ ਚੀਜ਼ ਹੈ, ਉਹ ਮੈਂ ਨਹੀਂ ਕਹਿੰਦਾ ਹੈ, ਬਿਜ਼ਨਸ ਅਲੱਗ ਚੀਜ਼ ਹੈ, ਲੇਕਿਨ ਸ਼ੌਕ ਜਿਹੜਾ ਹੁੰਦਾ ਨਾ ਜੀ, ਉਹ ਬੰਦੇ ਨੂੰ ਨਾਲ ਜੋੜ ਕੇ ਰੱਖ।
ਕਿਹੋ ਜਿਹਾ ਮਹਿਸੂਸ ਕੀਤਾ ਅੱਜ ਜੀ, ਖਾਸ ਤੌਰ ਤੇ ਸਮਾਂ ਕੱਢ ਕੇ ਜਦੋਂ ਘੋੜਿਆਂ ਦਾ ਤੁਸੀਂ ਤਬੇਲੇ ਦੇ ਵਿੱਚ ਆਉਣੇ ਹੋ, ਘੋੜਿਆਂ ਦੀਆਂ ਨਸਲਾਂ ਦੇਖਦੇ ਹੋ, ਨੌਜਵਾਨਾਂ ਨਾਲ ਗੱਲ ਕਰਦੇ ਹੋ?
ਮੈਂ ਤਾਂ ਜੀ ਤੁਹਾਨੂੰ ਮੈਂ ਸੱਚੀ ਦੱਸਾਂ, ਮੈਂ ਤਾਂ ਬਹੁਤ ਆਪਣੇ ਆਪ ਨੂੰ ਲੱਕੀ ਮਹਿਸੂਸ ਕਰ ਰਿਹਾ, ਖੁਸ਼ਕਿਸਮਤ ਹੈ ਵੀ ਮੈਨੂੰ ਇੱਕ ਜਿਹੜਾ ਮੌਕਾ ਮਿਲਿਆ, ਸਾਨੂੰ ਅਸੀਂ ਇੱਥੇ ਆ ਕੇ ਇੱਕ ਅਲੱਗ ਦੁਨੀਆ ਦੇਖਣ ਦਾ ਮੌਕਾ ਮਿਲਿਆ।
ਪਹਿਲੇ ਦਿਨ ਆਏ, ਮੈਂ ਦੇਖ ਕੇ ਹੀ ਹੈਰਾਨ ਰਹਿ ਗਿਆ। ਮੈਂ ਹੁਣ ਮੇਰਾ ਤੀਸਰਾ ਚੱਕਰ ਹੈ ਜੀ ਇੱਥੇ, 3 ਦਿਨ ਲਗਾਤਾਰ ਮੈਨੂੰ ਇੱਥੇ ਆਉਂਦਿਆਂ ਹੋ ਗਏ ਨੇ। ਆਪਣਾ ਡਿਊਟੀ ਦਾ ਟਾਈਮ ਕੱਢ ਕੇ ਇੱਧਰ ਨੂੰ ਭੱਜ ਕੇ ਆਈਦਾ, ਯਾਰ ਉੱਥੇ ਜਾ ਕੇ ਦੇਖ ਕੇ ਆਈਏ। ਬਹੁਤ ਅੱਛਾ ਲੱਗਿਆ ਜੀ।
ਧੰਨਵਾਦ ਸਰ। ਤਾਂ ਮਨਵੀਰ ਸਿੰਘ ਬਾਜਵਾ SP ਨੇ ਔਰ ਘੋੜਿਆਂ ਦੀ ਖਿੱਚ, ਘੋੜੇ ਔਰ ਖਾਸ ਤੌਰ ਤੇ ਸਿਖਲਾਈ ਦੇ ਸਮੇਂ ਨੂੰ ਵੀ ਯਾਦ ਕਰਦੇ ਨੇ। ਅੱਜ ਖਾਸ ਤੌਰ ਤੇ ਸਮਾਂ ਕੱਢ ਕੇ ਘੋੜਿਆਂ ਦੇ ਵਿੱਚ ਆਏ ਨੇ ਔਰ ਗੱਲਬਾਤ ਵੀ ਜਿਹੜੇ ਘੋੜੇ ਪਾਲਕ ਉਹਨਾਂ ਨਾਲ ਕਰਦੇ ਨਜ਼ਰ ਨੇ।